ਕੋਈ ਗੱਲ ਨਹੀਂ, ਠੀਕ ਹੋ ਜਾਏਗਾ। ਪਾਣੀ ਪੀ ਲੈ ਘੁੱਟ ਬਈ।
Gogi ਬੜਾ ਕਮਜ਼ੋਰ ਕਰਿਆ ਉਹਨੂੰ, ਕੀ ਹੋ ਗਿਆ?
ਉਹ ਭਰਾਵਾ ਪੁੱਛਣਾ ਤੈਨੂੰ ਕੀ ਦੱਸਾਂ, ਤੂੰ ਐਂ ਕਰ ਕੁਰਸੀ ਲੈ ਪਹਿਲਾਂ ਬੈਠ ਤੇ ਤੈਨੂੰ ਦੱਸਦਾ।
ਇਹ ਕੀ ਬੜੇ ਬੋਤਲਾਂ ਬੋਤਲਾਂ ਲਾਈਆਂ ਨੇ, ਕੀ ਚੱਕਰ ਹੋ ਗਿਆ?
ਉਹ ਭਰਾਵਾ ਇਹ ਤਾਂ ਮਸਾਂ ਬਚਾਇਆ ਵਾ ਤੈਨੂੰ।
ਕਿਉਂ ਇਹ ਜਿਹਾ ਕੀ ਕਰਾ ਲਿਆ ਇਹਨੇ?
ਉਹ ਭਰਾਵਾ ਗੱਲ ਗੱਲ ਕੀ ਹੋਈ ਆ ਸੁਣ ਲਾ। ਮੈਨੂੰ ਕਹਿੰਦਾ ਵੀਰੇ ਮੈਨੂੰ ਚਾਰ ਪੰਜ ਛੁੱਟੀਆਂ ਦੇ ਦੇ ਵੀ ਮੈਂ ਜਾਣਾ ਵਾ, ਮੇਰੀ ਭੂਆ ਬਿਮਾਰ ਆ। ਮੈਂ ਕਿਹਾ ਯਾਰ ਚਲੇ ਜਾ।
ਹੂੰ
ਇਹ ਪਤੰਦਰ ਭੂਆ ਕੋਲੇ ਚਲੇ ਗਿਆ।
ਹੂੰ
ਭੂਆ ਇਹਦੀ ਬਿਮਾਰ ਸੀਗੀ, ਡਾਕਟਰ ਕਹਿੰਦੇ ਵੀ ਖੂਨ ਦੀ ਲੋੜ ਪੈਣੀ ਆ ਭੂਆ ਨੂੰ, ਬੋਤਲ ਚੜਾਉਣੀ ਪੈਣੀ ਆ।
ਹੂੰ ਹੂੰ ਅੱਛਾ
ਇਹ ਕਹਿੰਦਾ ਵੀ ਮੈਂ ਦੇ ਦਿੰਦਾ।
ਅੱਛਾ।
ਭਰਾ ਉਹਨਾਂ ਨੇ ਥੋੜਾ ਜਿਹਾ ਖੂਨ ਵੱਧ ਕੱਢ ਲਿਆ ਚੋਂ, ਮੁੜ ਕੇ ਇਹਦੇ ਦੋ ਬੋਤਲਾਂ ਲਵਾਉਣੀਆਂ ਪਈਆਂ। ਜਦ ਦਾ ਹੀ ਐਂ ਪਿਆ ਵਾ। ਤਿੰਨ ਹਜ਼ਾਰ ਦੀ ਖੂਨ ਦੀ ਬੋਤਲ ਚੜਨੀ ਸੀ ਭੂਆ ਨੂੰ, ਛੇ ਹਜ਼ਾਰ ਦੀਆਂ ਤੇ ਚੜਾਉਣੀਆਂ ਪਈਆਂ।
ਹਾਂ,
ਇਹ ਤਾਂ ਭਰਾਵਾ ਮਸਾਂ ਬਚਾਇਆ ਉਹਨਾਂ ਨੇ। ਉਹ ਤਾਂ ਇਹਨੂੰ ਇਹਨੂੰ ਤਾਂ ਕੱਲ ਘਰੇ ਛੱਡ ਕੇ ਗਏ ਨੇ। ਠੀਕ ਆ,
ਪਾਣੀ ਪੂਣੀ ਪਿਲਾ ਦੋ।
ਸਰੀਰ ਦੇਖ ਕੇ ਤੈਂ ਵੀ ਖੂਨ ਕਢਾਉਣਾ ਸੀ।
ਕੀ ਕਰੀਏ ਵੀਰੇ, ਉਹਨਾਂ ਨੇ ਨਾਲ ਹੀ ਪਾ ਲਿਆ ਚੱਕ ਕੇ। ਮੈਨੂੰ ਤਾਂ ਅੱਠ ਕੁ ਮਿੰਟ ਬਾਅਦ ਪਤਾ ਲੱਗਿਆ ਜਦੋਂ ਉਹਨਾਂ ਨੇ ਠਾਲਿਆ, ਗਲੂਕੋਜ਼ ਜਿਹਾ ਲਾ ਕੇ ਦੋ ਇੱਕ ਬੋਤਲ ਇੱਧਰ ਲਾਈ ਹੋਈ, ਇੱਕ ਇੱਧਰ ਲਾਤੀ। ਇੱਧਰ ਮੇਰੇ ਜਾਂਦੀ ਸੀ, ਉੱਧਰੋਂ ਮੇਰੇ ਤੋਂ ਨਿਕਲਦੀ ਸੀ।
ਆਹ ਕੁਛ ਹੋਇਆ ਇਹਦੇ ਨਾਲ।
ਹੋਰ ਜੀ, ਨਾਲ ਹੀ ਭਰਤੀ ਕਰ ਲਿਆ ਉਹਨਾਂ ਨੇ।
ਦੱਸ ਆ।
ਤੇ ਦੂਜਾ ਬੈੱਡ ਭੂਆ ਦਾ, ਪਹਿਲਾਂ ਮੇਰਾ।
ਇਹਨੂੰ ਬਥੇਰਾ ਸਮਝਾਇਆ, ਨਾ ਜਾਇਆ ਕਰ, ਤੇਰੇ ਚ ਜਾਨ ਹੈ ਨੀ ਗੀ, ਤੂੰ ਨਾ ਜਾਇਆ ਕਰ।
ਹਾਂ
ਕਿੱਥੇ ਟਲਦਾ ਵਾ ਅਜੇ
ਮੇਰੇ ਮੇਰੇ ਜੋਗਾ ਵੀ ਨਹੀਂ ਛੱਡਿਆ ਬਾਈ ਉਹਨਾਂ ਨੇ।
ਹਾਂ ਯਾਰ Gogi ਯਾਰ।
ਭਰਾਵਾ। ਆ ਆਪਣੇ ਪਿੰਡ ਦੇ ਮੁੰਡਿਆਂ ਨੇ ਰਲ ਕੇ ਕੈਂਪ ਨਹੀਂ ਲਾਇਆ ਸੀਗਾ, ਅਜੇ ਉੱਥੇ ਖੂਨ ਦੇਣ ਨੂੰ ਫਿਰਦਾ ਸੀਗਾ।
ਹਾਂ
ਭਰਾਵਾ ਇਹ ਤਾਂ ਮੈਂ ਰੋਕ ਲਿਆ, ਨਹੀਂ ਤਾਂ ਇਹਨਾਂ ਦਾ ਇਹਦਾ ਇਲਜ਼ਾਮ ਆਪਣੇ ਪਿੰਡਾਂ ਤੇ ਆਣਾ ਸੀ।
ਨਾ ਵਧੀਆ ਕੀਤਾ, ਹਾਂ, ਵਧੀਆ ਕੀਤਾ, ਵਧੀਆ ਕੀਤਾ। ਆ ਦੇਖ ਕੇ ਸਰੀਰ ਚੋਂ ਖੂਨ ਕਢਾਈਦਾ ਹੁੰਦਾ ਛੋਟੇ ਵੀਰ। ਚੱਲ Gogi.
ਆ ਤੂੰ ਬੈਠ ਬਾਈ, ਮੈਂ ਚਾਹ ਲਿਆਉਣਾ।
ਉਹ ਨਹੀਂ, ਮੈਂ ਤਾਂ ਕੰਮ ਆਇਆ ਸੀ, ਉਹ ਮੇਰੇ ਐਸੀ ਪਾਣੀ ਛੱਡਦਾ, ਉਹ ਦੇਖ ਲਈ ਯਾਰ ਮਾੜਾ ਜਿਹਾ ਵੀਰ ਬਣ ਕੇ ਜੇ ਹੋਇਆ। ਮੈਂ ਤਾਂ ਤਿੰਨ ਚਾਰ ਦਿਨ ਹੋ ਗਏ ਤੂੰ ਫੋਨ ਨਹੀਂ ਚੱਕਿਆ, ਮੈਂ ਤਾਂ ਤਾਂ ਆਇਆ ਸੀ ਘਰੇ।
ਇੱਥੇ ਕਰ ਦਿੰਨੇ ਬਾਈ, ਕਰ ਦਿੰਨੇ, ਕੋਈ ਨੀ, ਬੰਦਾ ਠੀਕ ਹੋ ਜਾਵੇ ਮੇਰਾ। ਆਉਂਦਾ ਡਾਕਟਰ ਨੂੰ ਮੈਂ ਦਿਖਾਉਣਾ ਕਰਕੇ ਸੈੱਟ ਜਾਂ ਫਿਰ ਲਿਆਉਣਾ ਵਾ।
ਠੀਕ, ਬਸ ਠੀਕ, ਠੀਕ ਆ ਬਾਈ।
ਠੀਕ ਆ, ਓਕੇ। ਕੋਈ ਗੱਲ ਨਹੀਂ ਬਾਈ, ਹੋ ਜਾਏਗਾ ਠੀਕ, ਟੈਨਸ਼ਨ ਨਾ ਲੈ ਤੂੰ। ਆਹ ਲੱਤ ਸਹੀ ਕਰ। ਹੋ ਹੋ ਮੈਨੂੰ ਲੱਗਦਾ ਹੁਣ ਇਹਦੇ ਲਈ ਖੂਨਦਾਨ ਕੈਂਪ ਲਵਾਉਣਾ ਪੈਣਾ।